Ben ver <laughs> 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 ਕਰੋ ਸਿਆਪਾ ਹਾਏ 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 ਹਾਲੇਲੂਇਆ ਹਾਲੇਲੂਇਆ ਮੇਰਾ ਨਾਮ ਮੈਨੂਅਲ ਮਸੀਹ ਹੈ ਗਲੋਬਲ ਐਕਸ਼ਨ ਕਮੇਟੀ ਦਾ ਜਲਾ ਵਾਈਸ ਪ੍ਰਧਾਨ ਆ ਔਰ ਤੁਹਾਡੇ ਸਾਹਮਣੇ ਮਰਜੀਏ ਮੈਂ ਦੱਸਣਾ ਚਾਹੁੰਦਾ ਹੈ ਕਿ ਜੋ ਸ਼ਰਾਤੀ ਆਂਸਰ ਜੋ ਬਾਬਰ ਮਸੀਹ ਨੂੰ ਟਾਰਗੇਟ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਜੋ ਬਾਦਸ਼ਾਹ ਰੈਪਰ ਹੈ ਸਿੰਗਰ ਹੈ ਇਹਨੇ ਬਹੁਤ ਹੀ ਵਰਲਡ ਜਿਹੜੇ ਗਲਤ ਯੂਜ਼ ਕੀਤੇ ਨੇ ਔਰ ਪੂਰੇ ਮਸੀਹ ਭਾਈ ਜਾ ਰਹੇ ਦੇ ਦਿਲ ਨੂੰ ਚਖਮ ਪਰ ਬਲੁੰਦਰੇ ਗਏ ਨੇ ਹਰਦੇਵ ਬਲੁੰਦਰੇ ਗਏ ਨੇ ਕਿਉਂਕਿ ਇਹਨਾਂ ਨੇ ਬੈਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ ਔਰ ਬਹੁਤ ਹੀ ਫੱਕ ਕਰਕੇ ਇੱਕ ਲਫਜ਼ ਜਿਹੜਾ ਵਾ ਬੋਲਿਆ ਜਾਂਦਾ ਹੈ ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਸਿੰਘ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਸ ਜਗ੍ਹਾ ਤੇ ਮੰਗ ਪੱਤਰ ਲਈ ਆਏ ਆ ਔਰ ਕਾਨੂੰਨ ਦੇ ਗਾੜੀ ਮੰਗ ਰੱਖੀ ਆ ਕਿ 2 ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕਟਿਆ ਜਾਵੇ ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ ਨੈਸ਼ਨਲ ਜਤਿੰਦਰ ਸਿੰਘ ਔਰ ਗੌਰਵ ਜੀ ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ ਅੱਜ ਅਸੀਂ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾ ਦੇ ਵਿੱਚ ਅੱਜ ਅਸੀਂ ਐਸਐਸਪੀ ਦਾਤੜ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਦਾ ਤੁਹਾਨੂੰ ਪਤਾ ਫੱਕ ਨਾ ਦੇ ਵਿੱਚ ਵਰਡ ਨੂੰ ਯੂਜ਼ ਕੀਤਾ ਇਸ ਰੈਪਰ ਨੇ ਜਿਹਦੇ ਵਿੱਚ ਸਾਈ ਕਮਿਊਨਿਟੀ ਨੇ ਔਰ 크ਰਿਸਚਨ ਕਮਿਊਨਿਟੀ ਨੇ ਇਹ ਹੁਣ ਆਪਣੇ ਹਿਰਦੇ ਬਲੁੰਦਰੇ ਗਏ ਨੇ ਅਸੀਂ ਮੰਗ ਕਰਦੇ ਆ ਸਰਕਾਰ ਕੋਲੋਂ ਇਨਾਂ ਤੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਸੀਂ 2 ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਆ ਪ੍ਰਸ਼ਾਸਨ ਨੂੰ ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ ਐਸਆਈ ਪਾਈਚਾਰਾ ਸ਼ਰਕਾ ਤੇ ਉਤਰੇਗਾ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ ਵੇਖੋ ਜੀ ਜਿਹੜੀ ਕਮਿਊਨਿਟੀ ਜਿਹਦਾ ਉੱਪਰ ਨੂੰ ਜਾਂਦੀ ਹੈ ਨਾ ਹਰ ਬੰਦੇ ਦਾ ਆਂਦਾ ਕਿ ਆਪਣੇ ਆਪਣੀ ਟੀਆਰਪੀ ਵਧਾਈਏ ਉਸ ਧਰਮ ਨੂੰ ਟਾਰਗੇਟ ਕਰੀਏ ਅਸੀਂ ਉੱਪਰ ਨੂੰ ਜਾਏ ਜਿਸ ਬੰਦਾ ਥੱਲੇ ਨੂੰ ਹੋਵੇ ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸੇ ਕਰਕੇ ਧਰਮ ਦੇ ਜਦ ਸਾਡੇ ਐਸਾਈ ਧਰਮ ਨੂੰ ਇਹ ਪਹਿਲ ਦੇ ਅੰਦਰ ਤੇ ਅੱਗੇ ਲਿਆ ਕੇ ਆਪਣੀ ਪੀਆਰਪੀ ਬਣਾਉਣਾ ਚਾਹੁੰਦੇ ਆ ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਜਦੋਂ ਬਾਰ ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ ਜੇਕਰ ਨਹੀਂ ਇਹ ਬੰਦ ਕਰਨਗੇ ਐਸਾਈ ਪਾਈ ਜਿਹੜਾ ਹਰ ਪੰਜਾਬ ਬੰਦ ਕਰਕੇ ਹਰ ਸ਼ਰਕਾ ਤੇ ਉਤਰੇਗਾ ਨੈਸ਼ਨਲ ਹਾਈਵੇ ਬੰਦ ਕਰੇਗਾ ਪਹਿਲਾਂ ਸਾਡਾ ਜਿਹੜਾ ਮੰਗ ਪੱਤਰ ਹੈ ਜਿਹੜਾ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ ਜੇਕਰ ਇਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਰ ਕੀਤੀ ਜਾਵੇਗੀ ਸਾਰੇ ਹਾਈਵੇ ਜਾਮ ਹੋਣਗੇ ਪਰ ਅਸੀਂ ਸਾਡ ਨੂੰ ਪ੍ਰਸ਼ਾਸਨ ਵਿੱਚ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ 2 ਦਿਨ ਦੇ ਵਿੱਚ ਕਾਰਵਾਈ ਹੋ ਜਾਏਗੀ ਐਫ ਆਈ ਆਰ ਕੱਟ ਕੇ ਤੁਹਾਨੂੰ ਦਿੱਤੀ ਜਾਵੇਗੀ ਜੇਕਰ ਨਹੀਂ ਦਿੰਦੇ ਤਾਂ ਸਾਡੀ ਅਸੀਂ ਇਹਨਾਂ ਤੇ ਜੋ ਵੀ ਆਡਾ ਸਿਕਾ ਟਿਕਾ ਸੰਘਰਸ਼ ਅਸੀਂ ਕੀਤਾ ਜਾਵੇਗਾ ਜੋ ਹੋਈ ਹੈ ਵੈਰਨ ਉਹਦੇ ਇਨਾਂ ਦੇ ਹੈਗੇ ਬਾਦਸ਼ਾਹ ਜੀ ਉਹਨਾਂ ਦੇ ਚਰਚ ਦੇ ਵਿੱਚ ਇਹਨਾਂ ਦਾ ਬੈਬਲ ਦਾ ਦੇ ਆ ਸਬੰਧ ਵਿੱਚ ਇਹਨਾਂ ਨੇ ਸਾਨੂੰ ਮੈਮੋਰੰਡਮ ਦਿੱਤਾ ਇਹਨਾਂ ਦਾ ਮੈਮੋਰੰਡਮ ਜਿਹੜੇ ਮੁਤਾਬਕ ਹੋਏਗਾ ਕਾਨੂੰਨ ਮੁਤਾਬਕ ਉਹਦੇ ਅਨੁਸਾਰ ਜਿਹੜੀ ਕਾਰਵਾਈ ਅਮਲੇ ਵਿੱਚ ਚੱਲਦੀ ਜਾਏਗੀ ਸਿੰਗਰ ਰੈਪਰ ਬਾਦਸ਼ਾ ਜੀ ਚੰਨਾ 뮤직 ਹੋਟਲ ਜੀ ਇਹ ਜਿਹੜੇ ਸੀਨੀਅਰ ਅਫਸਰਾਂ ਦੇ ਨੌਕਰਾਂ ਵਿੱਚ ਲਿਆਂਦਾ ਜਾਏਗਾ ਜੋ ਅਫਸਰ ਸਰਬਾਨ ਕੈਨਗੁਰੇ ਮੁਤਾਬਕ ਕਾਰਵਾਈ ਅਮਲੇ ਵਿੱਚ ਚਲਦੀ ਜਾਏਗੀ